ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗਵਰਨਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਵੱਖ-ਵੱਖ ਨਵੇਂ-ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਅੱਜ ਇੱਕ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ ਹੈ, ਜੋ ਕਿ ਡਿਸਟ੍ਰਿਕਟ ਸੈਸ਼ਨ ਜੱਜ ਮਾਨਸਾ ਵੱਲੋਂ ਪੀਅਨ ਦੀਆਂ ਵੈਕੈਂਸੀਆਂ ਕੱਢੀਆਂ ਗਈਆਂ ਹਨ। ਟੋਟਲ ਵੈਕੈਂਸੀਆਂ ਦੀ ਗੱਲ ਕਰਦੇ ਤਾਂ ਇਸ ਵਿੱਚ 8 ਵੈਕੈਂਸੀਆਂ ਕੱਢੀਆਂ ਗਈਆਂ ਹਨ। ਜਨਰਲ ਦੀਆਂ 4, ਐਸਸੀ ਮਜਬੀ ਵਾਲਮੀਕੀ ਦੀ 1, ਐਸਸੀ ਅਦਰ ਦੀ 1, ਬੀਸੀ ਦੀ 1, ਈਐਸਐਮ ਜਨਰਲ ਦੀ 1 ਪੋਸਟ ਕੱਢੀ ਗਈ ਹੈ। ਪੇ ਸਕੇਲ ਦੀ ਗੱਲ ਕਰਦੇ ਹਾਂ ਤਾਂ 18,000 ਪਰ ਮੰਥ ਪੇ ਸਕੇਲ ਰਹਿਣ ਵਾਲਾ ਹੈ। ਜੇਕਰ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ, 10ਵੀਂ ਵਿਦ ਪੰਜਾਬੀ ਲੈਂਗੁਏਜ ਨਾਲ ਪਾਸ ਹੋਣੀ ਚਾਹੀਦੀ ਹੈ। ਏਜ ਲਿਮਟ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ 18 ਸਾਲ ਤੋਂ ਲੈ ਕੇ 35 ਸਾਲ ਦੇ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦੇ ਹਨ। ਜੇਕਰ ਆਪਾਂ ਪੀਅਨ ਦੇ ਸਿਲੈਕਸ਼ਨ ਦੀ ਪ੍ਰੋਸੈਸ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ ਤੁਹਾਡਾ ਸਿਲੈਕਸ਼ਨ ਇੰਟਰਵਿਊ ਬੇਸ 'ਤੇ ਹੀ ਲਿਆ ਜਾਵੇਗਾ। ਇੰਟਰਵਿਊ ਦੀਆਂ ਡੇਟਾਂ ਤੁਸੀਂ ਇੱਥੇ ਦੇਖ ਸਕਦੇ ਹੋ, ਇਹਨਾਂ ਨੇ ਮੈਂਸ਼ਨ ਕੀਤੀਆਂ ਹੋਈਆਂ ਹਨ। ਇਹਨਾਂ ਪੋਸਟਾਂ ਨੂੰ ਕਿਸ ਤਰ੍ਹਾਂ ਅਤੇ ਕਿਵੇਂ ਅਪਲਾਈ ਕਰਨਾ, ਤੁਹਾਨੂੰ ਪੂਰੀ ਜਾਣਕਾਰੀ ਇਸੇ ਵੀਡੀਓ ਵਿੱਚ ਹੀ ਦਵਾਂਗੇ। ਤੁਸੀਂ ਸਾਡੇ ਨਾਲ ਸਭ ਤੋਂ ਪਹਿਲਾਂ ਤੁਸੀਂ ਇਹ ਫਾਰਮ ਦੇਖ ਸਕਦੇ ਹੋ। ਇਸ ਫਾਰਮ ਨੂੰ ਸਾਰੇ ਨੂੰ ਫਿਲਅਪ ਕਰਕੇ ਇਸ ਦੇ ਨਾਲ ਆਪਣੇ ਸਾਰੇ ਦਸਤਾਵੇਜ਼ ਅਟੈਚ ਕਰਕੇ ਇਸ ਨੂੰ ਸਪੀਡ ਪੋਸਟ ਤੁਸੀਂ ਕਰਵਾ ਦੇਣਾ। ਜੇਕਰ ਆਪਾਂ ਐਡਰੈਸ ਦੀ ਗੱਲ ਕਰਦੇ ਹਾਂ ਤਾਂ ਐਡਰੈਸ ਇਸ ਦਾ ਡਿਸਟ੍ਰਿਕਟ ਸੈਸ਼ਨ ਜੱਜ mansa Court ਰਹਿਣ ਵਾਲਾ ਹੈ। ਜੇਕਰ ਤੁਸੀਂ ਇਸ ਪੂਰੇ ਨੋਟੀਫਿਕੇਸ਼ਨ ਦੇ ਇਸ PDF ਨੂੰ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਵਿਜ਼ਿਟ ਕਰਕੇ ਪੂਰੀ ਨੋਟੀਫਿਕੇਸ਼ਨ ਦੀ PDF ਪਾ ਸਕਦੇ ਹੋ ਅਤੇ ਨਵੀਂ ਨਵੀਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਧੰਨਵਾਦ।